ਇੱਕ ਮਿੰਟ ਦੇਖਿਓ ਜੀ ਸਾਰੇ। ਅੱਜ ਸ਼੍ਰੀ ਭਗਵਾਨ ਪਰਸ਼ੂਰਾਮ ਜੈਅੰਤੀ ਵਿਸ਼ਵ ਭਰ ਦੇ ਵਿੱਚ ਮਨਾਈ ਜਾ ਰਹੀ ਆ। ਦੇਸ਼ ਵਿਦੇਸ਼ਾਂ ਦੇ ਵਿੱਚ ਪਰਸ਼ੂਰਾਮ ਜੈਅੰਤੀ ਮਨਾਈ ਜਾ ਰਹੀ ਆ। ਉੱਥੇ ਹੀ ਸ੍ਰੀ ਲਕਸ਼ਮੀ ਨਾਰਾਇਣ ਮੰਦਿਰ ਤੇ ਧਰਮਸ਼ਾਲਾ ਟਰੱਸਟ ਰਜਿਸਟਰਡ ਜਿਹੜਾ ਆ, ਉੱਥੇ ਇਹ parshuramjayanti ਮਨਾਈ ਜਾ ਰਹੀ ਆ। ਪੂਜਾ ਕੀਤੀ ਗਈ ਆ, ਹਵਨ ਯੱਗ ਕੀਤੇ ਗਏ ਨੇ। ਅੱਜ ਦੇ ਜਿਹੜੇ ਮੁੱਖ ਜਜਮਾਨ ਇੱਥੇ ਨਵਨੀਤ ਐਰੀ ਨੀਤਾ ਜੀ, ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਨੇ, ਉਹ ਆਪਣੀ ਧਰਮ ਪਤਨੀ ਦੇ ਨਾਲ ਇੱਥੇ ਪਹੁੰਚੇ ਨੇ। ਬਾਕੀ ਸਾਰੇ ਮੈਂਬਰ ਇੱਥੇ ਨਾਲ ਮੌਜੂਦ ਨੇ, ਬਹੁਤ ਸਾਰੇ ਸਮਾਜ ਸੇਵਕ ਨੇ ਔਰ ਪਰਸ਼ੂਰਾਮ ਭਗਤ ਇੱਥੇ ਪਹੁੰਚੇ ਨੇ। ਮੈਂ ਗੱਲਬਾਤ ਥੋੜ੍ਹੀ ਥੋੜ੍ਹੀ ਕਰ ਲਵਾਂ। ਸਰ, ਅੱਜ ਭਗਵਾਨ ਪਰਸ਼ੂਰਾਮ ਜੈਅੰਤੀ ਹੈ ਜੀ, ਲਕਸ਼ਮੀ ਨਾਰਾਇਣ ਮੰਦਿਰ ਪਹੁੰਚੇ ਹੋ।
ਹਾਂਜੀ ਹਾਂ ਜੀ, ਅੱਜ ਨਾ ਭਗਵਾਨ ਪਰਸ਼ੂਰਾਮ ਜੈਅੰਤੀ ਦੇ ਉਪਲਕਸ਼ ਦੇ ਵਿੱਚ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਵਿਖੇ ਅੱਜ ਹਵਨ ਯੱਗ ਜਿਹੜਾ ਉਹਦਾ ਆਯੋਜਨ ਕੀਤਾ ਗਿਆ ਔਰ ਦਾਸ ਨੂੰ ਇਸ ਹਵਨ ਯੱਗ ਦੇ ਵਿੱਚ ਮੁੱਖ ਜਜਮਾਨ ਦੀ ਤੌਰ 'ਤੇ ਬੁਲਾਇਆ ਗਿਆ ਸੀ। ਮੈਂ ਆਪਣੇ ਆਪ ਨੂੰ ਔਰ ਆਪਣੇ ਪਰਿਵਾਰ ਨੂੰ ਬੜਾ ਵਡਭਾਗਾ ਸਮਝਦਾ ਕਿ ਇੱਦਾਂ ਦੇ ਜਿਹੜੇ ਧਾਰਮਿਕ ਪ੍ਰੋਗਰਾਮ ਹੁੰਦੇ ਆ, ਉਹਨਾਂ ਦੇ ਵਿੱਚ ਸ਼ਾਮਲ ਹੋ ਕੇ ਪ੍ਰਭੂ ਦਾ ਆਸ਼ੀਰਵਾਦ ਲੈਣ ਦਾ ਜਿਹੜਾ ਹੈ ਮੌਕਾ ਮਿਲਦਾ ਹੈ। ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ ਸਾਰੇ ਟਰੱਸਟ ਨੂੰ ਇਹਨਾਂ ਨੂੰ, ਕਿਉਂਕਿ ਇਹ ਸਾਰਾ ਟਰੱਸਟ ਹੀ ਕੋਈ ਨਾ ਕੋਈ ਦਿਨ ਸੁੱਧ ਜਦੋਂ ਆਪਣਾ ਆਉਂਦਾ ਹੈ ਤਾਂ ਇਹ ਇੱਦਾਂ ਹੀ ਰਲ ਮਿਲ ਕੇ ਜਿਹੜਾ ਹੈ ਮਨਾਉਂਦੇ ਆ ਅਤੇ ਬੜੇ ਵਧਾਈ ਦੇ ਪਾਤਰ ਨੇ ਸਾਰੇ ਟਰੱਸਟ ਮੈਂਬਰ, ਸਪੈਸ਼ਲੀ ਸਾਡੇ ਜਿਹੜੇ ਪੁਰੀ ਸਾਹਿਬ ਹੈਗੇ ਆ, ਉਹ ਬੜੇ ਵਧਾਈ ਦੇ ਪਾਤਰ ਨੇ। ਸਾਰਾ ਮਤਲਬ ਉਹਨਾਂ ਦੀ ਦੇਖ ਰੇਖ ਦੇ ਵਿੱਚ ਕੰਮ ਚੱਲਦਾ ਔਰ ਮੰਦਰ ਨੇ ਵੀ ਬੜੀ ਤਰੱਕੀ ਕੀਤੀ। ਅੱਗੇ ਅਸੀਂ ਆਉਂਦੇ ਹੁੰਦੇ ਸੀ ਤਾਂ ਅੱਗੇ ਥੋੜ੍ਹਾ ਕੰਮ ਇੱਥੇ ਕਾਫੀ ਹੋਣ ਵਾਲਾ ਸੀ, ਪਰ ਹੁਣ ਅੱਜ ਦੇਖ ਕੇ ਲੱਗਦਾ ਕਿ ਐਨ ਬਹੁਤ ਤਰੀਕੇ ਨਾਲ, ਵਧੀਆ ਤਰੀਕੇ ਨਾਲ ਸਾਰਾ ਕੰਮ ਜਿਹੜਾ ਮੰਦਿਰ ਦਾ ਵੀ ਨਿਪਟ ਗਿਆ ਔਰ ਅੱਗੇ ਕੰਮ ਜਿਹੜਾ ਧਰਮਸ਼ਾਲਾ ਦਾ ਉਹ ਚੱਲਦਾ ਪਿਆ। ਕੋਈ ਨਾ ਕੋਈ ਕੰਮ ਇਹ ਉਲੀਕੀ ਰੱਖਦੇ ਨੇ ਔਰ ਮੈਂ ਆਪਣੇ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਮੇਰੇ ਲਾਇਕ ਕੋਈ ਵੀ ਸੇਵਾ ਇਹ ਲਾਉਣਗੇ ਤੇ ਮੈਂ ਉਸ ਸੇਵਾ ਨੂੰ ਨਿਭਾਉਣ ਲਈ ਤਤਪਰ ਰਹਾਂਗਾ।
ਆ ਪੰਡਿਤ ਜੀ ਸਾਡੇ ਨਾਲ ਮੌਜੂਦ ਆ। ਜੈ ਸ਼੍ਰੀ ਰਾਮ ਜੀ।
ਜੈ ਸਿਆ ਰਾਮ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਲਕਸ਼ਮਣ ਮੰਦਰ ਟਰਸਟ ਦੁਆਰਾ ਬੜੇ ਹੀ ਧੂਮਧਾਮ ਦੇ ਨਾਲ ਸ੍ਰੀ ਭਗਵਾਨ ਪਰਸ਼ੂਰਾਮ ਜਯੰਤੀ ਦਾ ਉਪਲਕਸ਼ ਜਿਹੜਾ ਮਨਾਇਆ ਜਾ ਰਿਹਾ, ਬੜੇ ਉਤਸ਼ਾਹ ਦੇ ਨਾਲ ਮਨਾਇਆ ਗਿਆ, ਹਵਨ ਕੀਤਾ ਗਿਆ ਬੜੇ ਉਤਸ਼ਾਹ ਦੇ ਨਾਲ, ਜਿਹਦੇ ਵਿੱਚ ਪ੍ਰਧਾਨ ਸਾਡੇ ਸ਼੍ਰੀਮਾਨ ਨਗਰ ਕੌਂਸਲ ਦੇ ਪ੍ਰਧਾਨ ਨਵਨੀਤ ਐਰੀ ਜੀ ਆਏ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਔਰ ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੇ ਉਤਸ਼ਾਹ ਦੇ ਨਾਲ ਇਹ ਉਤਸਵ ਮਨਾਇਆ। ਔਰ ਮੈਂ ਭਗਵਾਨ ਜੀ ਅੱਗੇ ਪ੍ਰਾਰਥਨਾ ਕਰੂੰਗਾ, ਪ੍ਰਭੂ ਸਾਰਿਆਂ ਭਗਤਾਂ ਨੂੰ ਆਪਣੇ ਚਰਨਾਂ ਵਿੱਚ ਲਗਾਏ ਰੱਖਣਾ ਔਰ ਸਾਰੇ ਭਗਤਾਂ ਦੇ ਆਪਣਾ ਆਸ਼ੀਰਵਾਦ ਬਣਾਏ ਰੱਖਣਾ ਔਰ ਇਸ ਸੰਸਾਰ ਦੇ ਵਿੱਚ ਸਦਾ ਹੀ ਸੁੱਖ ਸ਼ਾਂਤੀ ਬਣੀ ਰਹੇ, ਸਾਰੇ ਪਰਿਵਾਰ ਜਿਹੜੇ ਆ ਸਦਾ ਸੁਖੀ ਰਹਿਣ। ਸਾਰਿਆਂ ਨੂੰ ਜਿਹੜੇ ਭਗਤਾਂ ਨੂੰ ਬਹੁਤ ਬਹੁਤ ਵਧਾਈ।
ਜੈ ਸ਼੍ਰੀ ਰਾਮ ਜੀ।
जय श्री राम। भगवान परशुराम की जय। विष्णु के छठे अवतार भगवान परशुराम जमदग्नि के पुत्र, आज उनका जन्मदिन पूरे विश्व में मनाया गया। जब ब्राह्मण सभा के प्रतिनिधि होते हुए भी इन्होंने ब्राह्मणों को जागृत करने का संकल्प किया, तो उसी के माध्यम में आज हमने लक्ष्मी नारायण मंदिर में इनको याद करने के लिए, इनका जन्म उत्सव मनाने के लिए एकत्रित हुए और हवन यज्ञ किए और इस प्रकार हमारा जो समाज है वो आगे निकलता रहे। धन्यवाद।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ, ਜੈ ਪਰਸੁਰਾਮ ਜੀ ਦੀ। ਅੱਜ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਪਰਸੁਰਾਮ ਜਯੰਤੀ ਮਨਾਈ ਜਾ ਰਹੀ ਆ। ਇਸ ਸੰਬੰਧ ਦੇ ਵਿੱਚ ਅੱਜ ਦੇ ਮੁੱਖ ਜਜਮਾਨ ਸ੍ਰੀ ਨਵਨੀਤ ਨੀਤਾ ਐਰੀ ਜੀ, ਨਗਰ ਕੌਂਸਲ ਦੇ ਪ੍ਰਧਾਨ ਆ ਤੇ ਉਹਨਾਂ ਦੀ ਧਰਮ ਪਤਨੀ ਉਹਨਾਂ ਨਾਲ ਆ, ਜਿਨ੍ਹਾਂ ਨੇ ਸ਼ੁਰੂਆਤ ਕੀਤੀ ਆ। ਟਰਸਟ ਦੇ ਸਾਰੇ ਮੈਂਬਰ ਔਰ ਨਿਰਮਲ ਕੁਮਾਰ ਬਿੱਟੂ ਚੇਅਰਮੈਨ, ਅਸ਼ੋਕ ਵਰਮਾ ਜੀ, ਸਹਿਗਲ ਜੀ, ਸ਼ਰਮਾ ਜੀ, ਸਾਰੇ ਮੈਂਬਰ ਜਿਹੜੇ ਆ ਤੁਹਾਡੇ ਹਾਜ਼ਰ ਆ। ਇਸ ਸੰਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਮਨਾਈ ਜਾ ਰਹੀ ਆ ਤੇ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਪਰਸੁਰਾਮ ਜਯੰਤੀ ਦੇ ਲੱਖ ਲੱਖ ਵਧਾਈ ਹੋਵੇ।
ਨਿਰਮਲ ਕੁਮਾਰ ਬਿੱਟੂ, ਉਹਨਾਂ ਨੂੰ ਕੀ ਉਹਦਾ ਜੀ ਉਹਨਾਂ ਦਾ ਉਪ ਚੇਅਰਮੈਨ ਨਿਰਮਲ ਕੁਮਾਰ ਬਿੱਟੂ ਜੀ।
ਉਪ ਚੇਅਰਮੈਨ।
ਤਸਵੀਰਾਂ ਤੁਹਾਨੂੰ ਲਕਸ਼ਮੀ ਨਾਰਾਇਣ ਮੰਦਿਰ ਤੋਂ, ਦੇਵੀ ਤੱਲਾ ਮੰਦਿਰ ਦੇ ਕੋਲ ਜਿਹੜਾ ਇਹ ਪੈਂਦਾ, ਉੱਥੇ ਦੀਆਂ ਦਿਖਾ ਰਹੇ ਸੀ, ਜਿੱਥੇ ਭਗਵਾਨ ਸ਼੍ਰੀ ਪਰਸ਼ੂਰਾਮ ਜਯੰਤੀ ਬੜੀ ਧੂਮ-ਧਾਮ ਦੇ ਨਾਲ ਮਨਾਈ ਗਈ ਆ। ਹਵਨ ਜੱਗ ਹੋਏ ਆ, ਪੂਜਾ ਅਰਚਨਾ ਹੋਈ ਆ। ਨਗਰ ਕੌਂਸਲ ਦੇ ਪ੍ਰਧਾਨ ਨਵਨੀਤ ਐਰੀ ਨੀਤਾ ਜੀ ਆਪਣੇ ਪਰਿਵਾਰ ਸਮੇਤ ਇੱਥੇ ਪਹੁੰਚੇ ਨੇ, ਉਹਨਾਂ ਨੇ ਆਸ਼ੀਰਵਾਦ ਲਿਆ ਵਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।